ਘਰਾਂ ਕੋਠੀਆਂ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ। ਇਸ ਘਰ ਦੀ ਜਗ੍ਹਾ ਚਾਰ ਮਰਲੇ ਹੈ। ਬਾਹਰ ਮੇਨ ਤੇ ਦੁਕਾਨ ਬਣਾਈ ਹੋਈ ਹੈ, ਪਿਛਲੇ ਪਾਸੇ ਰਿਹਾਇਸ਼ ਬਣਾਈ ਹੋਈ ਹੈ। ਘਰ ਮੇਨ ਰੋਡ ਤੇ ਹੈ। ਮੇਨ ਰੋਡ ਤੁਸੀਂ ਦੇਖ ਹੀ ਲਿਆ ਜੀ, ਘਰ ਦੀ ਫਰੰਟ ਵੀ ਦੇਖ ਲਈ ਹੋਈ ਹੈ। ਮੇਨ ਰੋਡ ਕਾਫੀ ਖੁੱਲ੍ਹਾ ਤੇ ਬਹੁਤ ਚੱਲਦਾ, ਕੋਈ ਵੀ ਦੁਕਾਨਦਾਰੀ ਕਰ ਸਕਦੇ ਹੋ। ਦੁਕਾਨ ਵਿੱਚ ਲੱਕੜ ਦੇ ਖਾਨਿਆਂ ਦਾ ਸਾਰਾ ਕੰਮ ਹੋਇਆ ਹੋਇਆ। ਦੇਖੋ ਜੀ, ਸਾਰੇ ਪਾਸੇ ਖਾਨੇ ਬਣੇ ਹੋਏ ਨੇ ਸਮਾਨ ਵਗੈਰਾ ਰੱਖਣ ਨੂੰ, ਤੇ ਅੰਦਰਲੇ ਪਾਸੇ ਰਿਹਾਇਸ਼ ਬਣੀ ਹੋਈ, ਤੁਹਾਨੂੰ ਰਿਹਾਇਸ਼ ਵੀ ਦਿਖਾ ਦਿੰਨੇ ਆ। ਘਰ ਵਿੱਚ ਟੋਟਲ ਤਿੰਨ ਕਮਰੇ ਬਣੇ ਹੋਏ ਨੇ, ਇੱਕ ਲੋਬੀ ਏਰੀਆ ਬਣਿਆ ਹੋਇਆ, ਇੱਕ ਕਿਚਨ ਬਣੀ ਹੋਈ ਹੈ, ਇੱਕ ਵਾਸ਼ਰੂਮ ਬਣਿਆ ਹੋਇਆ ਜੀ। ਦੋ ਕਮਰੇ ਅੰਦਰ ਬਣੇ ਹੋਏ ਨੇ, ਇੱਕ ਕਮਰਾ ਦਾ ਰਸਤਾ ਬਾਹਰੋਂ ਬਾਹਰ ਹੈ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ। ਮਾਲਕਾਂ ਦਾ ਨੰਬਰ ਹੈ ਜੀ ਅਠਾਨਵੇਂ ਪੰਜ ਸੌ ਬਵੰਜਾ ਤਿਰਾਸੀ ਜ਼ੀਰੋ ਛੱਬੀ। ਤੁਸੀਂ ਕੁਛ ਵੀ ਘਰ ਬਾਰੇ ਪੁੱਛਣਾ ਹੋਵੇ, ਮਾਲਕਾਂ ਨੂੰ ਸਿੱਧਾ ਫੋਨ ਕਰਕੇ ਪੁੱਛ ਸਕਦੇ ਹੋ। ਰੇਟ ਦੀ ਗੱਲ ਜਾਂ ਪ੍ਰੋਪਰ ਲੋਕੇਸ਼ਨ ਦੀ ਗੱਲ ਕਰਨੀ ਹੋਵੇ ਤਾਂ ਮਾਲਕਾਂ ਨੂੰ ਕਾਲ ਕਰ ਸਕਦੇ ਹੋ। ਬਾਕੀ ਤੁਹਾਨੂੰ ਲੋਕੇਸ਼ਨ ਆਪਾਂ ਵੀ ਦੱਸ ਦਿੰਨੇ ਆ। ਐਂਟਰੀ ਤੇ ਆ ਜੀ ਲੋਬੀ ਬਣੀ ਹੋਈ ਹੈ। ਲੋਬੀ ਦੇ ਉੱਪਰ ਜੰਗਲਾ ਰੱਖਿਆ ਹੋਇਆ ਰੋਸ਼ਨੀ ਤੇ ਹਵਾ ਵਾਸਤੇ। ਆਹ ਦੇਖੋ ਜੀ, ਸਾਹਮਣੇ ਪਾਸੇ ਕਿਚਨ ਬਣੀ ਹੋਈ ਹੈ, ਨਾਲ ਵਾਸ਼ਰੂਮ ਬਣਿਆ ਹੋਇਆ, ਤੇ ਇੱਧਰਲੇ ਪਾਸੇ ਦੋ ਕਮਰੇ ਬਣੇ ਹੋਏ ਨੇ। ਰੰਗ ਰੋਗਨ ਦਾ ਸਾਰਾ ਕੰਮ ਹੋਇਆ ਹੋਇਆ। ਘਰ ਮੇਨ ਰੋਡ ਦੇ ਉੱਪਰ ਬਣਿਆ ਹੋਇਆ। ਮੇਨ ਰੋਡ ਦੁਕਾਨ ਕੱਢੀ ਹੋਈ ਹੈ ਇਹਨਾਂ ਨੇ ਤੇ ਪਿਛਲੇ ਸਾਈਡ ਤੇ ਰਿਹਾਇਸ਼ ਬਣੀ ਹੋਈ ਹੈ। ਆਹ ਜੀ ਪਹਿਲਾ ਕਮਰਾ ਬਣਿਆ ਹੋਇਆ, ਇਹ ਵੀ ਕਮਰਾ ਕਾਫੀ ਖੁੱਲ੍ਹਾ ਡੁੱਲਾ ਬਣਿਆ ਹੋਇਆ। ਇਹਦੇ ਨਾਲ ਹੀ ਦੂਜਾ ਕਮਰਾ ਬਣਿਆ ਹੋਇਆ ਜੀ। ਆਹ ਦੇਖੋ ਜੀ, ਇਹ ਵੀ ਪਹਿਲੇ ਕਮਰੇ ਵਾਂਗ ਖੁੱਲ੍ਹਾ ਡੁੱਲਾ ਬਣਿਆ ਹੋਇਆ। ਇਹਦੇ ਨਾਲ ਹੀ ਵਾਸ਼ਰੂਮ ਬਣਾਇਆ ਹੋਇਆ ਜੀ। ਆਹ ਦੇਖੋ ਜੀ, ਵਾਸ਼ਰੂਮ ਵਿੱਚ ਸਾਰੀ ਟਾਇਲ ਲੱਗੀ ਹੋਈ ਹੈ, ਛੱਤ ਤੱਕ ਦੀਵਾਰ ਤੇ ਟਾਇਲ ਲੱਗੀ ਹੋਈ ਹੈ, ਫਰਸ਼ ਤੇ ਵੀ ਟਾਇਲ ਲੱਗੀ ਹੋਈ ਹੈ। ਅੱਜ ਰਸੋਈ ਬਣੀ ਹੋਈ ਹੈ, ਇਹਦੇ ਵਿੱਚ ਖਾਨਿਆਂ ਦਾ ਕੰਮ ਹੋਇਆ ਹੋਇਆ ਤੇ ਨਾਲ ਖਿੜਕੀ ਲੱਗੀ ਹੋਈ ਹੈ ਵੈਂਟੀਲੇਸ਼ਨ ਵਾਸਤੇ। ਦੋ ਸ਼ੈਂਕ ਲੱਗੇ ਹੋਏ ਨੇ। ਸਾਹਮਣੇ ਪਾਸੇ ਦੀਵਾਰ ਤੇ ਟਾਇਲ ਲੱਗੀ ਹੋਈ ਹੈ। ਇੱਕ ਕਮਰਾ ਬਾਹਰੋਂ ਬਾਹਰ ਬਣਾਇਆ ਹੋਇਆ, ਤੁਹਾਨੂੰ ਉਹ ਵੀ ਬਾਹਰਲੇ ਪਾਸੋਂ ਦਿਖਾ ਦਿੰਨੇ ਆ। ਐਡਰੈਸ ਵੀ ਤੁਹਾਨੂੰ ਦੱਸ ਦਿੰਨੇ ਆ।
ਇਹ ਘਰ ਮਾਛੀਵਾੜਾ ਵਿੱਚ ਬਣਿਆ ਹੋਇਆ, ਤਹਿਸੀਲ ਸਮਰਾਲਾ ਪੈਂਦੀ ਹੈ ਜੀ, ਜ਼ਿਲ੍ਹਾ ਲੁਧਿਆਣਾ ਪੈਂਦਾ, ਉੱਥੇ ਘਰ ਬਣਿਆ ਹੋਇਆ। ਮਾਛੀਵਾੜਾ ਸਾਹਿਬ ਜਿਹੜੀ ਮੇਨ ਰੋਡ ਰੋਪੜ ਵੱਲ ਨੂੰ ਜਾਂਦੀ ਹੈ, ਉਸ ਰੋਡ 'ਤੇ ਹੀ ਇਹ ਘਰ ਬਣਿਆ ਹੋਇਆ। ਮੂਹਰੇ ਦੁਕਾਨ ਕੱਢੀ ਹੋਈ ਹੈ, ਪਿੱਛੇ ਰਿਹਾਇਸ਼ ਬਣਾਈ ਹੋਈ ਹੈ। ਬਾਕੀ ਤੁਸੀਂ ਵੀਡੀਓ ਸਾਰੀ ਦੇਖ ਹੀ ਲਈ ਹੈ। ਬਾਕੀ ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਮਾਲਕਾਂ ਨੇ ਘਰ ਦਾ ਰੇਟ ਬਾਈ ਲੱਖ ਰੁਪਏ ਰੱਖਿਆ, ਬਾਕੀ ਮੌਕੇ 'ਤੇ ਮਾਣ ਤਾਨ ਹੋ ਜਾਏਗਾ, ਤੁਸੀਂ ਫੋਨ 'ਤੇ ਗੱਲ ਕਰ ਲਿਓ ਰੇਟ ਦੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ।